ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਜਗਰਾਉਂ। ਜਗਰਾਉਂ ਤੁਹਾਨੂੰ ਪਤਾ ਹੀ ਆ ਵੀ ਮੇਲਾ ਚੱਲਦਾਗਾ ਤੇ ਇੱਥੇ ਸੱਤ ਅੱਠ ਨੌਂ ਦਾ ਮੇਲਾ ਸੀਗਾ ਤੇ ਜਿਸ ਦੇ ਵਿੱਚ ਇੱਕ ਬਹੁਤ ਤਰ੍ਹਾਂ ਦੇ ਖੇਤੀਬਾੜੀ ਐਗਰੀਕਲਚਰ ਦੇ ਨਾਲ ਰਿਲੇਟਡ ਸੰਦ ਆਏ ਆ ਤੇ ਹੋਰ ਵੀ ਬਹੁਤ ਤਰ੍ਹਾਂ ਦਾ ਸਮਾਨ ਆ ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਤੇ ਬਹੁਤ ਤਰ੍ਹਾਂ ਦੀ ਇੱਥੇ ਵੈਰਾਈਟੀ ਆਈ ਹੋਈ ਆ ਸੰਦਾਂ ਸੰਦੇੜਿਆਂ ਦੀ ਤੇ ਹੋਰ ਵੀ ਸਮਾਨ ਦੀ, ਜਾਂ ਜਿਹੜੇ ਵੀ ਹੋਰ ਵੀ ਇੱਥੇ ਕੰਪੀਟੀਸ਼ਨ ਹੋਣੇ ਆ ਉਹਨਾਂ ਦੇ ਰਿਲੇਟਡ ਗੱਲ ਕਰਾਂਗੇ ਤੇ ਅੱਗੇ ਚੱਲਦੇ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਿਕਿਉਰਿਟੀ ਦਾ ਪੂਰਾ ਪੂਰਾ ਪ੍ਰਬੰਧ ਬਹੁਤ ਵਧੀਆ ਕੀਤਾ ਵਾ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕਿਹੜੇ ਕਿਹੜੇ ਕੰਪੀਟੀਸ਼ਨ ਹੋਣੇ ਆ ਜਾਂ ਹੋਰ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਸਕਦੇ ਹੋ ਤੁਸੀਂ ਵੀ ਇਹ ਆ ਗਿਆ ਫੋਰ ਜੌਂਡੀਅਰ ਤੇ ਲੱਗੀ ਵੀ ਮਸ਼ੀਨ ਤੇ ਅੱਗੇ ਵੀ ਹੋਰ ਬਹੁਤ ਤਰ੍ਹਾਂ ਦਾ ਸਮਾਨ ਆ। ਇੱਧਰ ਆ ਟਰਾਲੀਆਂ ਆ ਗਈਆਂ ਵੱਡੀਆਂ, ਠੀਕ ਹੈ ਜੀ, ਤੇ ਦੇਖ ਸਕਦੇ ਹੋ ਤੁਸੀਂ ਟਰਾਲੀਆਂ ਇਹ ਕਿੱਡੀਆਂ ਵੱਡੀਆਂ। ਤੇ ਇੱਧਰ ਸਮਾਨ ਹੁੰਦਾ ਡੈਰੀ ਫਾਰਮ ਦੇ ਨਾਲ ਰਿਲੇਟਡ ਸਮਾਨ ਬਹੁਤ ਤਰ੍ਹਾਂ ਦਾ ਇੱਥੇ ਮਿਲਦਾ ਗਾ। ਇੱਧਰ ਰੇਹੜੀਆਂ ਆ ਗਈਆਂ ਤੇ ਇੱਧਰ ਵੀ ਰੇਹੜੀਆਂ ਰੂੜੀਆਂ, ਹੋਰ ਬਹੁਤ ਤਰ੍ਹਾਂ ਦਾ ਸਮਾਨ ਹੈਗਾ। ਉਹ ਮੱਝਾਂ ਗਾਈਆਂ ਉਠਾਉਣ ਲਈ ਸਕੰਜੇ ਨੇਗੇ ਪਸ਼ੂਆਂ ਦੇ ਤੇ ਇੱਧਰ ਵੀ ਰੇਹੜੀਆਂ ਆ ਗਈਆਂ, ਮੈਟ ਵਗੈਰਾ, ਠੀਕ ਹੈ ਜੀ, ਬਹੁਤ ਕੁਛ ਹੋਰ ਤੁਹਾਨੂੰ ਦਿਖਾਉਂਦੇ। ਪ੍ਰੈਸ਼ਰ ਪੰਪ ਆ ਗਏ ਗੱਡੀਆਂ ਧੋਣ ਲਈ ਜਾਂ ਹੋਰ ਸਿਸਟਮ ਵਰਤਣ ਲਈ ਤੇ ਦੇਖ ਸਕਦੇ ਹੋ ਤੁਸੀਂ। ਇੱਧਰ ਹੜੰਬੀ ਆ ਗਈ ਚਾਰਾ ਕੱਟਣ ਲਈ, ਇੱਧਰ ਮਸ਼ੀਨ ਆ ਗਈ, ਮੱਕੀ ਵਾਲੀ ਮਸ਼ੀਨ ਆ ਗਈ, ਇਹ ਲੱਗੀ ਵੀ ਆ ਜਿਹੜੀ ਟਰੈਕਟਰ ਤੇ। ਤੇ ਇੱਧਰ ਵੀ ਬਹੁਤ ਤਰ੍ਹਾਂ ਦਾ ਸਮਾਨ ਆ, ਹੋਰ ਵੀ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਇੱਧਰ ਆ ਕੇ ਮਿੰਨੀ ਰੂਟਾਵੇਟਰ, ਜਿਵੇਂ ਕਿਸੇ ਨੇ ਕੋਈ ਫਲਾਂ ਵਾਲੀਆਂ ਕਿਆਰੀਆਂ ਦੇ ਵਿੱਚ ਫੇਰਨੇ ਆ, ਜਾਂ ਇੱਧਰ ਆ ਕਟਿੰਗ ਮਸ਼ੀਨ, ਹੋਰ ਵੀ ਬਹੁਤ ਤਰ੍ਹਾਂ ਦੇ ਸੰਦ ਆ ਗਏ। ਉੱਧਰ ਉਹ ਪੱਠਿਆਂ ਵਾਲੀ ਮਸ਼ੀਨ ਦੀ ਕਟਿੰਗ ਜੀ। ਲਓ ਜੀ, ਇੱਧਰ ਆ ਗਏ ਫਾਰਮ ਟਰੈਕ ਟਰੈਕਟਰ ਤੇ ਕਿਹੜੇ ਕਿਹੜੇ ਨਵੇਂ ਫੀਚਰ ਆਏ ਆ ਫੋਰ ਬਾਈ ਫੋਰ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਲੁੱਕ ਕਿੰਨੀ ਚੇਂਜ ਕਰਤੀ ਆ ਤੇ ਬਹੁਤ ਘੈਂਟ ਬਣਾਦਾਗਾ। ਤੇ ਇੱਧਰ ਸਲਾਹਾਂ ਹੋ ਰਹੀਆਂ ਨੇ four by four farm track. ਰੋਟਰੀਆਂ ਆ ਗਈਆਂ ਸਾਰੀਆਂ ਤੇ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਵਧੀਆ ਵਧੀਆ ਸਟਾਲਾਂ ਲੱਗੀਆਂ ਹੋਈਆਂ ਨੇ। ਇੱਧਰ ਪਸ਼ੂਆਂ ਲਈ ਹਰ ਇੱਕ ਤਰ੍ਹਾਂ ਦਾ ਕੈਮੀਕਲ ਜਾਂ ਮੰਨ ਲਓ ਵੀ ਹੋਰ ਬਹੁਤ ਦਵਾਈਆਂ ਮਿਲਦੀਆਂ ਨੇ ਇੱਥੇ। ਇੱਧਰ ਆ ਗਈਆਂ ਮਸ਼ੀਨਾਂ ਆ ਗਈਆਂ ਦੁੱਧ ਚੋਣ ਵਾਲੀਆਂ ਜਾਂ ਹੋਰ ਵੀ ਮਸ਼ੀਨਾਂ। ਇੱਧਰ ਪੱਖਾ ਜਾਂ ਇੱਧਰ ਆ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਤਰ੍ਹਾਂ ਦਾ ਸਮਾਨ ਆ ਇੱਥੇ ਜਿਹੜਾ ਕਿ ਤੁਸੀਂ ਖਰੀਦ ਸਕਦੇ ਹੋਗੇ। ਆਹ ਦੇਖ ਲਓ ਵੀ ਦੁੱਧ ਚੋਣ ਵਾਲੀਆਂ ਮਸ਼ੀਨਾਂ। ਲਓ ਵੀ ਮਿੱਤਰੋ, ਦੇਖੋ ਮੈਸੀ ਟਰੈਕਟਰ ਆ, ਛੋਟਾ ਮੈਸੀ ਦੋ ਸੌ ਇਕਤਾਲੀ। ਇੱਧਰ ਆ ਗਿਆ ਮੈਸੀ ਫਰਗੂਸਨ ਪਚਾਨਵੇਂ ਸੌ। ਲੁੱਕ ਦੇਖ ਸਕਦੇ ਹੋ ਤੁਸੀਂ ਇਹਨਾਂ ਦੀ ਕਿੰਨੀ ਚੇਂਜ ਕਰੀ ਹੋਈ ਆ। ਇੱਧਰ B K D ਦੀ ਸਟਾਲ ਆ ਗਈ ਟਾਇਰਾਂ ਦੀ ਤੇ ਇੱਧਰ ਆ ਮਸ਼ੀਨ ਆ ਗਈ, ਦੇਖ ਸਕਦੇ ਹੋ ਤੁਸੀਂ ਫੋਰ ਬਾਈ ਫੋਰ ਤੇ ਬਹੁਤ ਤਰ੍ਹਾਂ ਦਾ ਸਮਾਨ ਪਹੁੰਚਿਆ ਹੋਇਆ ਇੱਥੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਟੈਂਟ ਲੱਗੇ ਹੋਏ ਆ ਤੇ ਇੱਧਰ ਵੱਡੀਆਂ ਵੱਡੀਆਂ ਮਸ਼ੀਨਾਂ।
ਮੱਕੀ ਕਟਿੰਗ ਵਾਲੀਆਂ ਜਾਂ ਹੋਰ ਵੀ ਬਹੁਤ ਤਰ੍ਹਾਂ ਦੀਆਂ ਮਸ਼ੀਨਾਂ ਇੱਧਰ। ਫੀਡ ਹਰ ਹਰ ਇੱਕ ਤਰ੍ਹਾਂ ਦੀ, ਬੱਸੀਆਂ ਲਈ, ਕੱਟੀਆਂ ਲਈ ਜਾਂ ਮੱਝਾਂ ਲਈ, ਗਾਈਆਂ ਲਈ ਹਰ ਇੱਕ ਤਰ੍ਹਾਂ ਦੀ ਫੀਡ। ਲਓ ਵੀ ਮਿੱਤਰੋ, ਦੇਖੋ ਕੁਬੋਟਾ ਦੇ ਆ ਗਏ ਇੱਧਰ ਟਰੈਕਟਰ ਆ, ਕੁਬੋਟਾ ਦਾ ਛੋਟਾ ਆ ਗਿਆ ਤੇ ਇੱਧਰ ਆ ਕੁਬੋਟਾ ਦਾ ਹੀ ਝੋਨਾ ਲਾਉਣ ਵਾਲੀ ਮਸ਼ੀਨ ਆ ਗਈ ਆ ਤੇ ਹੋਰ ਬਹੁਤ ਆਈਟਮਾਂ ਨੇ ਇੱਥੇ, ਦਿਖਾਉਂਦੇ ਆ ਤੁਹਾਨੂੰ ਅੱਗੇ। ਬਾਕੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇੱਧਰ ਮੇਲੇ ਦੇ ਵਿੱਚ ਮੱਝਾਂ ਜਾਂ ਝੋਟੀਆਂ ਬਹੁਤ ਟੌਪ ਟੌਪ ਕੁਆਲਿਟੀ ਦੀਆਂ ਐ ਨੰਬਰ ਲੈਣ ਵਾਲੀਆਂ ਵੀ ਪਹੁੰਚੀਆਂ ਹੋਈਆਂ ਨੇ ਤੇ ਮੁਕਾਬਲੇ ਹੋਣੇ ਵੀ ਆ, ਜੇ ਹੋਰ ਵੀ ਨਿਕਲਣੀਆਂ ਨੇ। ਇਹ ਪਹਿਲਾਂ ਫਾਈਨਲ ਨਿਕਲੀ ਹੋਊ, ਸੈਕਿੰਡ ਆਈ ਹੋਊਗੀ ਉੱਨੀਵੇਂ ਮੇਲੇ ਦੀ, ਠੀਕ ਆ, ਪੱਚੀ ਦੀ। ਤੇ ਅੱਗੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਜਿਹੜੀਆਂ ਐ ਨਿਕਲਣੀਆਂ ਹੁੰਦੀਆਂ। ਹੋਰ ਬਹੁਤ ਚੀਜ਼ਾਂ ਨੇ ਇੱਥੇ ਆ, ਛੋਟੀਆਂ ਡਾਂਗਾਂ, ਠੀਕ ਆ, ਤਿਆਰ ਕੀਤੀਆਂ ਹੋਈਆਂ ਪਿੱਤਲ ਦੇ ਨਾਲ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਘੋੜੀਆਂ ਲਈ ਸਮਾਨ। ਤੇ ਲਓ ਵੀ ਮਿੱਤਰੋ, ਇੱਧਰ ਹੋ ਰਹੇ ਹੈਗੇ ਗਾਈਆਂ ਦੇ ਮੁਕਾਬਲੇ, ਤੁਸੀਂ ਦੇਖ ਸਕਦੇ ਹੋ। ਤੇ ਹਜੇ ਦੋ ਦਿਨ ਹੋਰ ਪਏ ਆ ਬਾਕੀ ਤੇ ਹੋਰ ਵੀ ਬਹੁਤ ਮੁਕਾਬਲੇ ਹੋਣੇ ਨੇਗੇ ਤੇ ਜਿਨ੍ਹਾਂ ਦੇ ਵਿੱਚ ਫਸਟ, ਸੈਕੰਡ, ਥਰਡ ਪ੍ਰਾਈਜ਼ ਕੱਢੇ ਜਾਣੇ ਆ। ਇਹ ਸ਼ਾਇਦ ਬੱਸੀਆਂ ਦੇ ਮੁਕਾਬਲੇ ਆ ਤੇ ਦੁੱਧ ਚਵਾਈ ਦੇ ਵੀ ਹੋਣੇ ਆ ਤੇ ਬਹੁਤ ਹੋਰ ਚੀਜ਼ਾਂ ਨੇ ਜਿਨ੍ਹਾਂ ਦੇ ਮੁਕਾਬਲੇ ਹੋਣਗੇ ਤੇ ਤੁਸੀਂ ਪਹੁੰਚ ਕੇ ਇੱਥੇ ਮੇਲੇ ਦਾ ਆਨੰਦ ਲੈ ਸਕਦੇ ਹੋ। ਤੇ ਮਿੱਤਰੋ, ਹਜੇ ਦੋ ਦਿਨ ਬਾਕੀ ਨੇਗੇ ਜਗਰਾਉਂ ਐਗਰੀਕਲਚਰ ਦੇ ਮੇਲੇ ਦੇ ਤੇ ਜਿਸ ਦੇ ਵਿੱਚ ਬਹੁਤ ਵਧੀਆ ਮੁਕਾਬਲੇ ਕਰਾਏ ਜਾਂਦੇ ਆ। ਮੈਂ ਤੁਹਾਨੂੰ ਦਿਖਾ ਵੀ ਦਿੰਨਾ ਗਾ। ਇਹ ਦੇਖ ਸਕਦੇ ਹੋ ਤੁਸੀਂ ਵੀ ਕਿਹੜੇ ਕਿਹੜੇ ਮੁਕਾਬਲੇ ਹੋਣੇ ਆ। ਮਿਤੀ ਅੱਠ ਫਰਵਰੀ ਨੂੰ ਤੇ ਨੌ ਫਰਵਰੀ ਨੂੰ, ਸੱਤ ਨੂੰ ਇਹ ਸ਼ੁਰੂ ਹੋਇਆਗਾ ਤੇ ਇਹ ਸਾਰੇ ਮੁਕਾਬਲੇ ਹੋਣੇ ਸੀਗੇ। ਤੇ ਤੁਸੀਂ ਇੱਥੇ ਪਹੁੰਚ ਕੇ ਸਾਰੇ ਮੁਕਾਬਲਿਆਂ ਦਾ ਆਨੰਦ ਮਾਣ ਸਕਦੇ ਹੋ। ਐਚ ਐਫ ਗਾਵਾਂ ਦੁੱਧ ਵਾਲੀਆਂ ਚਾਰ ਦੰਦ ਨਸਲ ਮੁਕਾਬਲਾ, ਐਚ ਐਫ ਦੋਦੀਆਂ ਵਹਿੜਾਂ, ਠੀਕ ਆ, ਨੀਲੀ ਰਾਵੀ ਝੋਟੀਆਂ ਦੇ ਦੰਦ ਨਸਲ ਮੁਕਾਬਲਾ, ਜਰਸੀ ਗਾਵਾਂ ਦੁੱਧ ਵਾਲੀਆਂ ਵੱਡੀਆਂ ਨਸਲ ਮੁਕਾਬਲਾ, ਜਰਸੀ ਵਹਿੜਾਂ ਦੋਦੀਆਂ ਨਸਲ ਮੁਕਾਬਲਾ, ਜਰਸੀ ਵਹਿੜਾਂ ਖੀਰੀਆਂ ਨਸਲ ਮੁਕਾਬਲਾ ਫਾਈਨਲ, ਐਚ ਐਫ ਕੀ ਖੀਰੀਆਂ ਵਹਿੜਾਂ ਨਸਲ ਮੁਕਾਬਲਾ ਫਾਈਨਲ, ਮੋਹਰਾ ਮੱਝਾਂ ਦੁੱਧ ਵਾਲੀਆਂ ਨਸਲ ਮੁਕਾਬਲਾ, ਐਚ ਐਫ ਗਾਵਾਂ ਦੁੱਧ ਵਾਲੀਆਂ ਨਸਲ ਮੁਕਾਬਲਾ। ਤੇ ਇਹ ਹਜੇ ਦੋ ਮੁਕਾਬਲੇ ਇਸ ਤੋਂ ਬਾਅਦ ਹੋਣੇ ਆਗੇ ਹੋਰ, ਇਹ ਅੱਠ ਤੇ ਨੌ ਫਰਵਰੀ ਦੇ ਆਗੇ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵਧੀਆ ਸ਼ੋਅ ਲੱਗ ਰਿਹਾ ਇੱਥੇ ਤੇ ਪਹੁੰਚ ਕੇ ਤੁਸੀਂ ਇਹ ਸਾਰੇ ਚੀਜ਼ਾਂ ਦਾ ਆਨੰਦ ਮਾਣ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਆਪਣੇ ਲਾਈਵ ਨੂੰ ਜਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।